ਸਤਿ ਸ਼੍ਰੀ ਅਕਾਲ ਜੀ, Kissan pashu palak ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਧਾਲੀਵਾਲ ਡੇਅਰੀ ਫਾਰਮ ਤੇ ਪਹੁੰਚੇ ਆ, ਬਾਈ ਗੁਰਪ੍ਰੀਤ ਦੇ ਫਾਰਮ ਤੇ ਪਹੁੰਚੇ ਆ। ਜਾਨਵਰ ਦਿਖਾਵਾਂਗੇ ਚਾਰ, ਤਿੰਨ ਫੁੱਲ ਸਾਈਜ਼ ਦੀਆਂ ਗਾਵਾਂ ਦਿਖਾਵਾਂਗੇ, ਇੱਕ ਐਰ ਸ਼ਹਿਰ, ਇੱਕ HF cross ਤੇ ਇੱਕ ਹੈਗੀ ਆ ਸੱਜਣੋ ਬਰਾਊਨ ਕਲਰ ਚ ਲਾ ਲਓ, ਕਾਫੀ ਚ ਲਾ ਲਓ, ਪੰਜਾਬ ਵਾਲੀ ਜਰਸੀ, ਕਿਉਂਕਿ ਜਾਨਵਰ ਚਾਰੀ ਦੂਜਾ ਦੂਜਾ ਸੂਆ ਨੇ। ਤੇ ਬਾਕੀ ਡਿਟੇਲ ਬਾਈ ਨੂੰ ਪੁੱਛਾਂਗੇ ਤੇ ਕੱਲੇ ਕੱਲੇ ਜਾਨਵਰ ਦਾ ਸੱਜਣੋ ਜਿਹੜਾ ਰੇਟ ਆ, ਰੇਟ ਵੀ ਵੀਡੀਓ ਦੇ ਵਿੱਚ ਹੀ ਕਰਾਵਾਂਗੇ ਅੱਜ। ਆਇਆ ਤਰਸ ਲੈ ਆ ਇਧਰਲੇ ਬੰਨੇ ਗੁਰਪ੍ਰੀਤ ਕਿੰਨੀ ਕੈਮਰਾ ਓਏ ਆ ਜਾ। ਹੋਰ ਗੁਰਪ੍ਰੀਤ ਕੀ ਹਾਲ ਆ?
ਕੀ ਹਾਲ ਆ ਜੀ?
ਚੜ੍ਹਦੀ ਕਲਾ।
ਠੀਕ ਆ ਬਈ, ਠੀਕ ਆ, ਵਧੀਆ
ਓਏ ਆ ਛੋਟੇ ਗੁਰਪ੍ਰੀਤ ਨੂੰ ਵੀ ਮਿਲਿਆ ਦੇ, ਆ ਜਾ। ਤੂੰ ਕਿਹੜੀ ਕਲਾਸ ਚ ਪੜਦਾ ਓਏ?
ਸੀਨੀਅਰ KG ਚ।
ਸੀਨੀਅਰ KG ਚ। ਪੜਨ ਦੀ ਹੈ ਨਹੀਂ ਇੱਛਾ ਕੋਈ ਹੈ? ਵਪਾਰੀ ਬਣੇਗਾ, ਇਹ ਵੀ ਕਹਿੰਦਾ ਵਪਾਰੀ ਬਣੂੰਗਾ ਵੱਡਾ ਹੋ ਕੇ ਮੈਂ। ਹੋਰ ਗੁਰਪ੍ਰੀਤ ਕਿਵੇਂ ਆ ਕੰਮ ਕਾਰ?
ਵਧੀਆ ਬਈ, ਵਧੀਆ, ਚੜ੍ਹਦੀ ਕਲਾ ਜਮਾ।
ਚੜ੍ਹਦੀ ਕਲਾ। ਕਿਹੜੇ ਬੰਨਿਓ ਕਰੀਏ ਸਟਾਰਟ?
ਇਧਰੋਂ ਮੱਝ ਤੋਂ ਹੀ ਕਰ ਲਓ ਜੀ।
ਆਹ ਮੱਝ ਤੋਂ ਮਾਰ ਦੇ ਤਰਸੇ ਤੇ ਕੈਮਰਾ ਓਏ। ਸੂਆ ਕਿਹੜਾ ਬਾਈ ਇਹਦਾ?
ਇਹ ਦੂਜਾ ਸੂਆ ਸੂਈ ਆ ਜੀ, 4 ਵਜੇ ਸੂਈ ਆ।
ਦੂਜਾ ਸੂਆ, ਅੱਜੇ ਸੂਆ ਕਹਿਣ ਦਾ ਭਾਵ ਆ ਜੇਰ ਜੂਰ ਲੱਗ ਰਹੀ ਆ ਪੈਣ।
ਆ ਹੁਣੀ ਸੂਈ ਆ ਜੀ ਬਸ।
ਤੇ ਨਾਲ ਇਹਦੇ ਬੱਚਾ ਕੀ ਆ ਬਾਈ?
ਕੱਟੀ ਆ ਜੀ, ਜੱਟ ਬਲੈਕ ਆ ਸਾਰੀ।
ਆ ਨਾਲ ਹੈਗੀ ਆ ਸੱਜਣੋ ਕੱਟੀ, ਕੱਟੀ ਵੀ ਜੈਡ ਬਲੈਕ ਆ, ਪੂੰਛ ਤੋਂ ਲਾ ਕੇ ਜੈਡ ਬਲੈਕ ਆ, ਜਮਾ ਪਿਓਰ ਜਿਹੜੀ ਕਹਿੰਦੇ ਹੁੰਦੇ ਨੇ। ਲੈ ਖੋਲ ਕੇ ਤੋੜ ਦੋ ਜੀ ਇੱਕ ਵਾਰੀ ਇਹਨੂੰ। ਸੂਆ ਦੂਜਾ, ਨਾਲ ਵੀ ਕੱਟੀ ਆ ਤੇ ਇੱਕ ਵਾਰੀ ਖੋਲ ਕੇ ਤੋੜ ਕੇ ਦਿਖਾ ਦਨੇ, ਆਪ ਵੀ ਕੱਟੀ ਲੱਗਦੀ ਆ ਮੈਨੂੰ। ਦੁੱਧ ਪਹਿਲਣ ਦਾ ਕੀ ਰਿਹਾ ਇਹਦਾ?
10-11 ਕਿਲੋ ਦੁੱਧ ਦਿੱਤਾ ਜੀ ਇਹਨੇ।
10-11 ਕਿਲੋ ਪਹਿਲਾਂ ਨੇ ਪਾਇਆ। ਸਿੰਗ ਸੁੰਗ ਗੋਲਾ ਤੇ ਥਣ ਥੁਣ ਵੀ ਚੰਗਾ ਕੱਢਿਆ। ਤੇ ਬਾਕੀ ਹਾਲੇ ਤਾਂ ਮੰਨ ਲਓ ਵੀ ਬੌਲੇ ਵਾਲਾ ਸਿਸਟਮ ਆ।
ਹਾਂਜੀ ਹਾਂਜੀ,
ਇਸ ਵਾਰੀ ਕਿੰਨਾ ਕੁ ਪਾ ਸਕਦੀ ਆ ਗੁਰਪ੍ਰੀਤ?
ਵਾ ਇਹਨਾਂ ਦੇ ਆਰਾਮ ਨਾਲ ਹੀ ਦੇਈ ਜਾਊ ਜੀ 11-12 ਕਿਲੋ।
ਆ 11-12 ਕਿਲੋ ਦੇਈ ਜਾਊਗੀ ਹਨਾ।
ਹਾਂ, ਮੱਝ ਦਾ 10 ਵੀ ਬਹੁਤ ਹੁੰਦਾ ਹੂੰ, ਪਰ ਵੱਧ ਹੀ ਦਊਗੀ, ਘੱਟ ਨਹੀਂ ਦਿੰਦੀ 10 ਤੋਂ ਜੀ।
ਆ ਦੁੱਧ ਬਾਈ ਕਹਿੰਦਾ ਪਾ ਦੂਗੀ ਕਿਉਂਕਿ ਤਾਜੀ ਸੂਈ ਆ ਹਜੇ।
ਹਾਂਜੀ,
ਆ ਲੈ ਆ ਇਹਨੂੰ। ਪੈਸੇ ਗੁਰਪ੍ਰੀਤ ਇਹਦੇ ਕਿੰਨੇ ਕੁ ਲਵਾਂਗੇ ਆਪਾਂ?
ਮੁੱਲ ਦਾ 85 ਕਰਦੇ ਆਂ ਜੀ, ਬਾਕੀ ਮੌਕੇ ਤੇ ਮਾਨਤਾਨ ਕਰ ਦਾਂਗੇ।
ਕਿੰਨੇ ਕੁ ਦੀ ਛੱਡ ਦਾਂਗੇ?
83 ਦੇ ਦਾਂਗੇ, 2000 ਛੋਟ ਕਰ ਦਾਂਗੇ।
83, ਬਾਕੀ ਹੋ ਜੂ ਮੌਕੇ ਤੇ।
ਹਾਂਜੀ ਹਾਂਜੀ,
ਬਾਕੀ ਸਿਸਟਮ ਬਾਈ ਕਹਿੰਦਾ ਮੌਕੇ ਤੇ ਹੋ ਜੂਗਾ। ਤੇ ਆ ਚਵਾਈ ਚਬੂਈ ਦੀ ਕਿਵੇਂ ਆ?
ਚਵਾਈ ਦੀ ਇੱਕ ਨੰਬਰ ਆ ਜੀ।
ਚਵਾਈ ਚਬੂਈ ਦੀ ਓਕੇ ਦੀ ਰਿਪੋਰਟ ਆ ਕੰਮ।
ਹਾਂ, ਮਾਰ ਦਿੰਦੇ ਧਾਰਾਂ ਜੀ। ਲੈ ਛੱਡੋ ਬੱਚਾ
ਹਾਂ, ਧਾਰਾਂ ਦਿਖਾ ਦੋ ਮਾਰ ਕੇ ਇੱਕ ਵਾਰੀ। ਲੈ ਛੱਡ ਲਾ ਬੱਚਾ, ਰੱਸਾ ਫੇਰ ਕਰਦੀ ਸਾਫ। ਤੇ ਨਾਲ ਵੀ ਇਹਦੇ ਕੱਟੀ ਆ ਸੱਜਣੋ, ਸੂਆ ਹੈਗਾ ਦੂਜਾ। ਇਧਰੋਂ ਦਿਖਾ ਦੇ ਤਰਸੋ, ਥਣ ਥੁਣ ਚੰਗਾ ਕੱਢਦੀ ਆ।
ਫੜ ਲਾ।
ਆ ਗਈ ਜੀ।
ਹਾਂਜੀ,
ਹਾਂ ਕਰ ਦੋ ਬੱਚਾ ਪਾਸੇ, ਧਾਰਾਂ ਧੂਰਾਂ ਦਿਖਾ ਦਿਓ ਮਾਰ ਕੇ। ਸੂਆ ਦੂਜਾ, ਇੱਕ ਵਾਰੀ ਫੇਰ ਦੱਸ ਦੇਣਾ ਡਿਟੇਲ। ਨਾਲ ਇਹਦੇ ਕੱਟੀ ਆ ਤੇ ਸੂਈ ਹੈਗੀ ਆ 4 ਵਜੇ, ਮੇਰਾ ਖਿਆਲ ਆ ਅੱਧੇ ਕੁ ਘੰਟੇ ਦੇ ਏੜ ਗੇੜ ਹੋ ਗਿਆ ਬਾਈ।
ਹਾਂ ਬਸ 40 ਕੁ ਮਿੰਟ ਹੋ ਗਏ ਜੀ।
40 ਕੁ ਮਿੰਟਾਂ ਦੇ ਏੜ ਗੇੜ ਹੋ ਗਏ। ਧਾਰਾਂ ਧੂਰਾਂ ਦਿਖਾ ਦੇ ਦਰਸ ਲਾ ਕੇ ਨੇੜੇ ਹੋਏ, ਕਿਸੇ ਸੱਜਣ ਨੇ ਆਨਲਾਈਨ ਮੰਗਾਉਣੀ ਹੁੰਦੀ ਆ ਕਈ ਵਾਰੀ। ਪਿਛਲਿਆਂ ਚੋਂ ਵੀ ਮਾਰ ਦੋ ਜੀ।
ਧਾਰਾਂ ਧੂਰਾਂ ਆਪਾਂ ਤੁਹਾਨੂੰ ਮਾਰ ਕੇ ਦਿਖਾਤੀਆਂ। ਸੂਆ ਹੈਗੀ ਆ ਦੂਜਾ ਤੇ ਬਾਈ ਕਹਿੰਦਾ ਦੇ ਦਾਂਗੇ ਇਹ 83,000 ਦੀ, ਇੱਕ ਨਾਲ ਇੱਕ ਮੋਹਰਾ ਦਾ ਨਗੀਨਾ ਫ੍ਰੀ ਆ।
ਪੋਲੀ ਬਹੁਤ ਆ ਜੀ।
ਹਾਂ, ਤੇ ਹੁਣ ਆ ਜਾ ਤਰਸਾ ਇਧਰਲੇ ਬੰਨੇ, ਆਹ ਗਾਂ ਦਿਖਾ ਦੇ ਓਏ। ਇਹਦੇ ਕੱਦ ਕਾਠ ਦਾ ਵੀ ਕਰਾ ਦੇ ਵੱਛੀ ਦੇ ਅੰਦਾਜ਼ਾ, ਕੱਦ ਵਿੱਡ ਵੀ ਫੁੱਲ ਵੱਡਾ ਆ ਗਿਆ ਇਹਦਾ, ਹੈਵੀ ਆ ਗਈ ਪੂਰੀ ਟਰੱਕ ਜਿੱਡੀ। ਆ ਜਾ ਲਿਆ ਇਧਰਲੇ ਪਾਸੇ ਲਿਆ, ਤੂੰ ਮੰਗ ਰਿਹਾ ਨਾ ਥੋੜਾ ਜਿਹਾ। ਇਹਦੇ ਲੇਵੇ ਲੂਵੇ ਦੇ ਕਾਰ ਕਰਾ ਦੇ ਚੈੱਕ, ਫੇਸ ਕੁਆਲਿਟੀ ਤੇ ਮਾਰ ਦੇ। ਲੈ ਖੋਲ ਕੇ ਤੋੜ ਦੋ ਜੀ, ਖੋਲ ਕੇ ਆਪਾਂ ਤੁਹਾਨੂੰ ਦਿਖਾ ਦੇਣਾ ਤੋੜ ਕੇ। ਸੂਆ ਇਹਦਾ ਕਿਹੜਾ ਗੁਰਪ੍ਰੀਤ?
ਸੂਆ ਦੂਜਾ ਜੀ, ਰਜਨ ਨਾਲ ਹਾਈਟ ਵਾਲੀ ਆ ਜੀ ਪੂਰੇ।
ਸੂਆ ਹੈਗਾ ਦੂਜਾ ਤੇ ਬੈੜ ਆਪ ਵੀ ਹੈਗੀ ਆ ਸੱਜਣੋ ਟਰੱਕ ਜਿੱਡੀ। ਜੇ ਗੱਲਬਾਤ ਕਰ ਲਈਏ, ਆਰਡਰ ਆਰਡਰ ਵੀ ਫਿਕਸ ਆ ਪੂਰਾ, ਪੂਰੇ ਵੱਡੇ ਆਰਡਰ ਚ ਆ ਗਈ। ਤੇ ਥਣ ਥਣੌਟ ਵੀ ਦਿਖਾ ਦੇ ਤਰਸ ਲਾ ਕੇ ਨੇੜੇ ਓਏ, ਥਣ ਥੁਣ ਵੀ ਦਿਖਾ ਦੇ। ਮੋੜ ਲਓ ਬਈ ਐਨ।
ਦੁੱਧ ਵੀ ਇਹਨੇ 25 ਕਿਲੋ ਪਾ ਦੂ ਜੀ ਐਤਕੀ ਬਾਈ।
ਆ ਪਹਿਲਣ ਦਾ ਕੀ ਰਿਕਾਰਡ ਜਾ ਰਿਹਾ ਦੁੱਧ ਦਾ ਬਾਈ?
22-23 ਕਿਲੋ ਦੁੱਧ ਦਿੰਦੀ ਰਹੀ ਆ, ਘੋੜੀ ਵਰਗੀ ਆ ਜੀ, ਜਿੱਧਰ ਮਰਜ਼ੀ ਭੱਜੀ ਫਿਰੇ, ਐ ਨਹੀਂ ਹੈਗਾ ਵੀ।
22-23 ਕਿਲੋ ਦਾ ਰਿਕਾਰਡ ਹੈਗਾ ਪਹਿਲਣ ਦਾ। ਅਗਲੇ ਬੰਨੇ ਮਾਰ ਦੇ ਤਰਸ, ਆਰਡਰ ਹੈਗਾ ਅੱਗੇ ਪਿੱਛੇ ਦਾ। ਦਿਨ ਕਿੰਨੇ ਕੱਢਦੀ ਆ ਗੁਰਪ੍ਰੀਤ ਇਹ?
ਯਾਰ ਪੰਜ ਰਹਿੰਦੇ ਆ ਜੀ ਅੱਜ।
5 ਦਿਨ ਕੱਢ ਦੂਗੀ।
ਹਾਂਜੀ।
ਤੇ ਬਾਕੀ ਗੱਡੀ ਗੁੱਡੀ ਚੜਨ ਕਰਕੇ ਇੱਕ ਅੱਧਾ ਦਿਨ ਪਹਿਲਾਂ ਪੂਰਾ ਵੀ ਸੂ ਸਕਦੀ ਹੈ ਨਾ।
ਹਾਂਜੀ ਹਾਂਜੀ, ਬਹੁਤ ਬਣੀ ਵੀ ਆ ਕਾਈ ਸੂਪੇ ਤਾਂ ਵੀ ਬਥੇਰੀ ਬਣੀ ਹੋਈ ਆ।
ਹਾਂ, ਬਣੀ ਬੁਣੀ ਬਹੁਤ ਹੋਈ ਆ, ਥਣ ਥੁਣ ਲੱਗਿਆ ਇਹਨੂੰ ਕਮਾਲ ਦਾ। ਜੇ ਗੱਲਬਾਤ ਕਰ ਲਈਏ, ਪੈਸੇ ਇਹਦੇ ਕਿੰਨੇ ਕੁ ਲੈ ਲਾਂਗੇ?
ਪੈਸੇ ਦਾ 62,000 ਰੁਪਇਆ ਲੈ ਲਾਂਗੇ ਜੀ।
ਕੁੱਲ 62,000, ਦੁੱਧ ਪਾ ਦੂ 25 ਡੇਢ ਗੇੜਾ, ਮਾਨ ਤਾਨ ਛੋਟ ਛੱਪਾ ਉਹ ਚੋਂ ਕਰ ਦਾਂਗੇ।
ਹਾਂਜੀ। ਹਾਂਜੀ, ਕਰਦੇ ਆ ਜੀ।
ਆ ਥਣ ਲੱਗਿਆ ਮੈਸਾਂ ਨਾਲ ਦਾ। ਜੇ ਗੱਲਬਾਤ ਕਰ ਲਈਏ ਤੇ ਹੁਣ ਆ ਵੀ ਤੋੜ ਦੋ 3 ਨੰਬਰ ਵਾਲੀ ਗਾਂ। ਇਹਦਾ ਕਿਹੜਾ ਸੂਆ ਬਾਈ?
ਇਹਦਾ ਵੀ ਦੂਜਾ ਸੂਆ ਜੀ, 28 ਕਿਲੋ ਪਲੂਣ ਦਾ ਦੁੱਧ ਦਿੱਤਾ ਹੋਇਆ ਜੀ।
ਇਹ ਮੇਰਾ ਖਿਆਲ ਆ ਦਿਨ ਕੱਢਦੀ ਆ ਥੋੜੇ ਜਿਹੇ ਹਨਾ।
ਹਾਂ, ਇੱਕ ਹਫਤਾ ਰਹਿੰਦਾ ਜੀ ਇਹਦਾ।
ਇਹ ਹਫਤੇ ਦੀ ਕੱਚੀ ਆ, ਇਹ ਕੱਢ ਦੂਗੀ ਹਫਤਾ, ਕਿਉਂਕਿ ਬਲ ਢਿੱਲਾਂ ਇਹਦੇ ਚ ਪਈਆਂ ਨੇ ਹਜੇ। ਆ ਹੌਲੀ ਤੋੜ ਦੇ ਟਕਾਈ ਨਾਲ ਮਾੜੀ। ਆਰਡਰ ਉਡਰ ਇਹਦਾ ਵੀ ਸਟਿਚ ਆ ਗਿਆ।
ਥੋੜੇ ਕੱਚਾ ਥਾਂ ਕਰਕੇ ਮਸਤੀ ਕਰਦੀਆਂ, ਪਹਿਲਾਂ ਪੱਕੇ ਚੋਂ ਆਈਆਂ ਨੇ ਜੀ।
ਹਾਂ, ਉਰੇ ਆ ਕੇ ਮਸਤ ਹੋ ਜਾਂਦਾ ਜਾਨਵਰ ਕੱਚੇ ਜਿਹਾ ਨਾ।
ਹਾਂ ਯਾਰ, ਇਹਨੇ 28 ਕਿਲੋ ਦੁੱਧ ਦਿੱਤਾ ਜੀ।
ਇਹਦਾ ਦੁੱਧ ਦਾ ਰਿਕਾਰਡ ਕੀ ਰਿਹਾ ਪਹਿਲਣ ਦਾ? 28 ਕਿਲੋ।
ਹਾਂਜੀ, ਜੋ ਤਿਆਰ ਹੁਆ ਐ ਪਾਟਣ ਤੇ ਹੋ ਜਾਂਦੀ ਆ ਲੇਵਿਆ, ਜਮਾ ਫਿੱਟ ਲੇਵੇ ਦੀ ਆ ਜੀ, ਖੁੱਚਾਂ ਤੋਂ ਤਾਹਾਂ ਲੇਵਾ, ਜਮਾ ਫਾਰਮਰ ਤੇ ਰੱਖਣ ਵਾਲੀ ਗਾਂ ਜੀ।
ਆ ਜਦੋਂ ਤੇ ਕੱਦ ਵਿੱਡ ਵੀ, ਹਾਂਜੀ, ਲੈਗ ਸਕੋਰ ਵੀ ਚੰਗਾ ਤੇ ਕੱਦ ਵਿੱਡ ਵੀ ਵੱਡਾ ਤੇ ਲੰਬਾਈ ਲੰਬੂਈ ਵੀ ਚੰਗੀ ਆ। ਤੇ ਬਾਕੀ ਹੈਗੀ ਆ ਗਰਮੀ ਸਰਦੀ ਚੱਲਣ ਵਾਲੀ ਆਈਟਮ, ਕਿਉਂਕਿ ਬਲ ਢਿੱਲਾ ਝੋਲ ਝੂਲ ਇਹਦੇ ਆਰਡਰ 'ਚ ਬਹੁਤ ਪਈ ਆ ਜੇ।
ਕੁਛ ਨਹੀਂ ਹੌਂਕਦੀ ਨਹੀਂ, ਕੋਈ ਗਰਮੀ ਨਹੀਂ ਮੰਨਦੀ।
ਆ ਇੱਥੇ ਤੋਂ ਝੋਲ ਝੂਲ ਕਾਫੀ ਪਈ ਆ ਆਰਡਰ ਚ, ਉਰੇ ਤੋਂ ਦਿਖਾ ਦੇ ਤਰਸੋ ਆਰਡਰ ਉਡਰ ਇਹਦਾ, ਇੱਥੇ ਤੋਂ ਕਰਾ ਦੇ ਚੈੱਕ। ਦਿਨ ਹਜੇ 5 ਤੋਂ 7 ਕੱਢ ਦੂਗੀ। ਚਬਾਈ ਚਬੂਈ ਦੀ ਕਿਵੇਂ ਆ ਜੀ ਇਹ?
ਇੱਕ ਇੱਕ ਨੰਬਰ ਆ ਜੀ, ਇੱਕ ਨੰਬਰ ਸਿਉਣਾ ਜਮਾ।
ਆ ਚਬਾਈ ਚਬੂਈ ਦੀ ਓਕੇ ਦੀ ਰਿਪੋਰਟ ਆ।
ਥਣ ਬਹੁਤ ਵੱਡਾ ਵੱਡਾ ਜੀ, ਥੋੜਾ ਜਿਹਾ ਭਲਾਈਆਂ ਤੇ ਲੁਕਾ ਖੜਾ, ਸ਼ੱਕਰ ਪੀ ਲੈਂਦੀ ਹੈ ਨਾ।
ਠੀਕ ਆ ਜੀ ਗੱਲ।
ਹਾਂਜੀ,
ਆ ਤੇ ਥਣ ਥੁਣ ਵੀ ਚੰਗਾ ਬਾਈ ਕਹਿੰਦਾ, ਉੱਤੋਂ ਬਾਡੀ ਬੂਡੀ ਵੀ ਚੰਗੀ ਆ। ਤਰਸ ਲੰਬਾਈ ਲੰਬੂਈ ਦਿਖਾ ਦੇ ਤੇ ਉੱਤੋਂ ਬਾਡੀ ਬੂਡੀ ਦਿਖਾ ਦੋ। ਇਹ ਕਿੰਨਾ ਕੁ ਪਾ ਦੂ ਇਸ ਵਾਰੀ?
30 ਕਿਲੋ ਦਾ ਅਨੁਮਾਨ ਆ ਜੀ।
30 ਕਿਲੋ ਦੇ ਡੇਢ, ਕਿਉਂਕਿ ਰੁੱਤ ਆ ਜਿਹੜੀ ਰੁੱਤ ਘੈਂਟ ਆ ਰਹੀ ਆ ਅੱਗੇ ਹਨਾ।
ਹਾਂ ਹਾਂ, ਰੁੱਤ ਬਹੁਤ ਵਧੀਆ ਆਉਂਦੀ ਆ ਜੀ।
ਆ ਰੁੱਤ ਵੀ ਸੱਜਣੋਂ ਅੱਗੇ ਚੰਗੀ ਆ ਰਹੀ ਆ।
ਆਹ ਦੇਖੋ ਖਾਣਾ ਖੂਣਾ ਜਿਵੇਂ ਹੁਣੀ ਤਾਰੀਆਂ ਨੇ, ਉਹ ਖੜੀ ਆ ਗੱਡੀ ਆਪਣੀ, ਖਾਈ ਜਾਂਦੀਆਂ ਦਬਾ ਦਬ, ਮਸਤ ਨੇ ਪੂਰੀਆਂ।
ਹਾਂਜੀ, ਠੀਕ ਆ ਜੀ ਗੱਲ। ਆ ਉੱਤੋਂ ਵੀ ਦਿਖਾ ਦੇ ਤਰਸ, ਬਾਡੀ ਬੂਡੀ ਸਮਾਰ ਕੇ ਹਰੇਕ ਪਾਸਿਓਂ ਦਿਖਾ ਦੇ, ਮੈਸਾਂ ਵਾਲੀ ਬਾਡੀ ਬੂਡੀ ਆ। ਇਹਦੇ ਗੁਰਪ੍ਰੀਤ ਕਿੰਨੇ ਪੈਸੇ ਲਵਾਂਗੇ?
ਇਹ ਫੋਨ ਤੇ ਕਰਾਂਗੇ ਦੋ ਗਾਵਾਂ ਦਾ ਜੀ।
ਇਹਦਾ ਕਰ ਲਾਂਗੇ ਫੋਨ ਤੇ ਰੇਟ ਹੈ।
ਇਹ ਫਿਰ ਵੇਚਣ ਵਾਲਾ ਬੰਦਾ ਲੈ ਲੈਂਦਾ ਜੀ, ਫਿਰ ਔਖਾ ਹੋ ਜਾਂਦਾ।
ਠੀਕ ਆ ਗੱਲ। ਹੁਣ ਮਾਰਦੇ ਐਰ ਸ਼ਹਿਰ ਤੇ ਕੱਦ ਵਿੱਡ ਇਹਦਾ ਵੀ ਆ ਗਿਆ ਫੁੱਲ ਵੱਡਾ।
ਇਹਦੇ ਥਣ ਥੁਣ ਬਾਹਲਾ ਬਾਕਮਾਲ ਲੱਗਿਆ ਸੱਜਣੋ, ਜੇ ਗੱਲਬਾਤ ਕਰ ਲਈਏ।
ਹੈ ਵੀ ਘੋੜੀ ਜਿੰਨੀ ਉੱਚੀ ਆ ਜੀ।
ਆਹ ਥਣ ਦੀ ਤੁਹਾਨੂੰ ਮੈਂ ਸਿਫਾਰਸ਼ ਅਕਸਰ ਹੀ ਕਰਦਾ ਹੁੰਨਾ ਮੱਝਾਂ ਗਾਵਾਂ 'ਚ। ਇਹ ਥਣ ਆ ਜਿਹੜਾ ਯਾਰ 100 200 ਮਗਰ ਕਿਸੇ ਟਾਵੇਂ ਜਾਨਵਰ ਦੇ ਲੱਗਿਆ ਹੁੰਦਾ। ਤੇ ਬਾਡੀ ਬੂਡੀ ਦੀ ਵੀ ਲਾਜਵਾਬ ਆ, ਕਿਸੇ ਵੀ ਪੱਖ ਤੋਂ ਕਹਿ ਨਹੀਂ ਸਕਦੇ ਯਾਰ ਵੀ ਆਪਾਂ ਗਾਂ ਦੇ ਵਿੱਚ ਕਿਸੇ ਵੀ ਪੱਖ ਤੋਂ ਕੋਈ ਕਮੀ ਆ।
ਇਹ ਐਰ ਸ਼ਹਿਰ ਚ ਆ ਗਈ ਜੀ।
ਤੇ ਇੱਥੇ ਖੜਾ ਕੇ ਦਿਖਾ ਦੇ ਬਾਈ, ਇੱਥੇ ਰੋਕ ਲਾ। ਆ ਇੱਥੇ ਦਿਖਾ ਦੇ ਖੜਾ ਕੇ, ਅਗਲੇ ਬੰਨਿਓ ਵਿਊ ਕਰਕੇ ਤਰਸ ਲੇਵਾ ਲੂਵਾ ਦਿਖਾ ਦੇ 2x ਤੇ ਕਰਕੇ ਇੱਥੋਂ ਹੀ। ਆ ਥਣ ਥੁਣ ਦਿਖਾ ਦੇ, ਲੱਗਿਆ ਹੈ ਨਾ ਬਾਕਮਾਲ। ਹੁਣ ਪਛਾਣ ਨੂੰ ਹੋ ਕੇ ਦਿਖਾ।
ਇਹ ਖਰਾ ਖਰਾ 30 28 30 28 ਕਿਲੋ ਦੁੱਧ ਦਊ GuRi, ਮਾਲਕਾਂ ਨੇ ਦੱਸਿਆ।
ਠੀਕ ਆ ਜੀ।
ਉਹਦਾ ਵੀ 28 ਕਿਲੋ ਦੱਸਿਆ, ਇਹਦਾ ਵੀ।
ਆ ਬਾਡੀ ਬੂਡੀ ਬਹੁਤ ਆ ਨਾ, ਬਾਡੀ ਬੂਡੀ ਬਹੁਤ ਆ।
ਹਾਂ, 50 ਕਿਲੋ ਇਹ ਦੋਹਾਂ ਗਾਈਆਂ ਦਾ ਦੁੱਧ ਮੰਨ ਕੇ ਚੱਲਿਓ ਵੀ 50 ਕਿਲੋ ਦੁੱਧ ਦਾ ਖਰਾ ਦੇਣਗੀਆਂ ਹੀ ਦੇਣਗੀਆਂ।
ਡਰਮ ਤੁਹਾਡਾ ਇੱਕ ਇਹੀ ਭਰ ਦਿਆ ਕਰਨੀਆਂ ਦੋ ਗਾਵਾਂ, ਜਿਹੜੇ ਸੱਜਣ ਨੇ 10 ਰੱਖਣੀਆਂ ਨੇ, ਮੈਂ ਕਹਿੰਦਾ ਦੋਏ ਰੱਖ ਲਿਓ ਇਹਦੇ ਨਾਲ ਦੀਆਂ।
ਹਾਂ, ਤਾਂ ਬਸ ਇਹਦੇ ਵੀ 5 ਕੁ ਦਿਨ ਰਹਿੰਦੇ ਆ ਜੀ।
ਇਹ ਦਿਨ ਕਿੰਨੇ ਕੱਢ ਦੂ ਗੁਰਪ੍ਰੀਤ? 5-7 ਦਿਨ ਕੱਢ ਦੂਗੀ ਨਾ।
ਹਾਂਜੀ,
ਉਹ ਇਹਦਾ ਥਣ ਥੁਣ ਬੜਾ ਲਾਜਵਾਬ ਲੱਗਿਆ ਯਾਰ ਹਨਾ।
ਬਾਹਲਾ ਚੰਗਾ ਜੀ।
ਇਹ ਪਾ ਦੂਗੀ ਬਾਈ ਕਹਿੰਦਾ 25 28 ਡੇਢ ਗੇੜ ਹੈ।
ਹਾਂਜੀ ਹਾਂਜੀ,
ਇਹਦੇ ਪੈਸੇ ਕਿੰਨੇ ਲਵਾਂਗੇ?
ਇਹਦਾ ਦੋਹਾਂ ਗਾਵਾਂ ਦਾ ਫੋਨ ਤੇ ਕਰਾਂਗੇ ਜੀ।
ਅੱਛਾ, ਦੋਵਾਂ ਦਾ ਕਰ ਲਾਂਗੇ ਫੋਨ ਤੇ ਇਹਨਾਂ ਦਾ।
ਹਾਂਜੀ, ਨੰਬਰ ਆਪਣਾ 9779605180, 9779605180।
ਨੰਬਰ ਬੋਲ ਦਿਓ ਜੀ ਆਪਣਾ, ਇੱਕ ਵਾਰੀ ਹੋਰ ਬੋਲ ਦਿਓ ਜੀ। ਲੈ ਸੱਜਣੋ, ਪਿੰਡ ਬਾਈ ਦਾ ਧੌਲਾ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ।
ਹਾਂਜੀ,
ਜਿਹੜੇ ਸੱਜਣ ਨੂੰ ਇਹਨਾਂ ਚੋਂ ਕੋਈ ਵੀ ਜਾਨਵਰ ਪਸੰਦ ਆਊਗਾ, ਬਾਈ ਨਾਲ ਫੋਨ ਤੇ ਗੱਲਬਾਤ ਕਰਕੇ ਨੇੜੇ ਆ ਕੇ ਤਸੱਲੀ ਕਰਕੇ ਲਿਜਾ ਸਕਦੇ ਹੋ।
ਮਾਲ ਕੱਚਾ ਥੋੜਾ ਜਿਹਾ, ਤਿਆਰ ਹੋਰ ਵੀ ਬਹੁਤ ਆਪਣੇ ਕੋਲ।
ਤੇ ਬਾਕੀ ਮਾਲ ਇਧਰਲੇ ਬੰਨੇ ਮਾਰ ਦੇ ਤਰਸ ਕੈਮਰਾ ਓਏ, ਇਧਰੋਂ ਕਰਾ ਦੇ ਚੈੱਕ, ਫਾਰਮ ਵਾਲਾ ਸਿਸਟਮ ਬਣਿਆ ਹੋਇਆ ਹੈ। ਮਾਲ ਹੋਰ ਵੀ ਖੜਾ। ਤੇ ਬਾਕੀ ਜਿਹੜੇ ਕਿਸੇ ਵਪਾਰੀ ਭਰਾ ਵੀਡੀਓ ਦੇਖਦਾ, ਵਪਾਰੀ ਸੱਜਣ ਦੇਖਦਾ ਕੋਈ, ਉਹਨੇ ਵੇਚਣ ਵਾਸਤੇ ਲਿਜਾਣਾ ਤਾਂ ਉਹ ਵੀ ਬਾਈ ਨਾਲ ਸੰਪਰਕ ਕਰ ਸਕਦਾ। ਇਧਰਲੇ ਬੰਨੇ ਦੀ ਦਿਖਾ ਦੇ ਐਂ ਦੀ। ਆ ਮਾਲ ਬਾਈ ਕਹਿੰਦਾ ਕੱਚਾ ਬਹੁਤ ਖੜਾ ਫਾਰਮ ਤੇ।
ਕੌਣ ਸੀ ਇਹ?
ਆ ਮਾਲ ਕੱਚਾ ਖੜਾ ਬਾਈ ਦੇ ਫਾਰਮ ਤੇ, ਖਰੀਦਣ ਵਾਲਾ ਸੱਜਣ ਵੀ ਲਿਜਾ ਸਕਦਾ। ਨੰਬਰ ਬਾਈ ਹੋਰਾਂ ਦਾ ਵੀਡੀਓ 'ਚ ਹੀ ਚਲਾ ਦਾਂਗੇ। ਬਾਕੀ ਜਿਹੜੇ ਸੱਜਣ ਨੂੰ ਪਸੰਦ ਆਊਗਾ, ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।